ਮਨੋਰੰਜਨ ਕਾਲੀਆ ਜੀ ਦੇ ਘਰ ਜਿਹੜਾ ਬੀਤੀ ਰਾਤ ਇਹ ਹਮਲਾ ਹੋਇਆ ਸੀ, ਇਹਦੀ ਪੂਰੀ ਨਿਖੇਧੀ ਕਰਦੇ ਹਾਂ। ਇਹ ਇਹੀ ਦਿਖਾਣਾ ਚਾਹੁੰਦੇ ਹਾਂ, ਪਹਿਲੇ ਵੀ ਸਿੱਧੂ ਮੂਸੇਵਾਲੇ ਦਾ ਵੀ ਕਤਲ ਹੋਇਆ, ਡੀਐਸਪੀਆਂ ਦੇ ਉੱਤੇ ਗੋਲੀਆਂ ਚੱਲੀਆਂ। ਅਸੀਂ ਵੀ ਬਚਪਨ ਤੋਂ ਪੰਜਾਬ ਵਿੱਚ ਇੱਥੇ ਰਹਿ ਰਹੇ ਹਾਂ, ਵਿਚਰਦੇ ਹਾਂ, ਮੇਰੇ ਨਾਨਕੇ, ਮੇਰੇ ਸਾਰੇ ਪਰਿਵਾਰ ਇੱਥੇ ਹੈਗੇ ਨੇ। ਜੀ। ਲੇਕਿਨ ਇੰਨਾ ਬੁਰਾ ਹਾਲ ਨਹੀਂ ਸੀ ਵੇਖਿਆ ਜੋ ਹੁਣ ਹੋ ਰਿਹਾ। ਆਏ ਦਿਨ ਕਤਲ, ਆਏ ਦਿਨ ਇੱਥੇ ਜੋ ਵੀ ਇਹ ਹਮਲੇ ਲੋਕਾਂ ਤੇ ਹੋ ਰਹੇ ਨੇ। ਮੈਂ ਕਹਿੰਦਾ ਆਮ ਆਦਮੀ ਨਹੀਂ ਹੈ, ਆਪਦਾ ਹੈ। ਜੀ। ਜਿਸ ਤਰ੍ਹਾਂ ਇਸ ਆਪਦਾ ਨੂੰ ਅਸੀਂ ਦਿੱਲੀ ਤੋਂ ਭਜਾਇਆ, ਹੁਣ ਪੰਜਾਬ ਤੋਂ ਭਜਾਉਣ ਦੀ ਵਾਰੀ ਆ ਗਈ ਹੈ। ਜੀ। ਕਿਉਂਕਿ ਆਏ ਦਿਨ ਇੰਡਸਟਰੀਲਿਸਟ ਜਿਹੜੇ ਨੇ, ਉਹ ਇੱਥੇ ਸੇਫ ਨਹੀਂ ਹੈਗੇ। ਜੀ। ਵਪਾਰੀ ਕੋਈ ਸੇਫ ਨਹੀਂ ਹੈਗਾ। ਜੀ। ਆਏ ਦਿਨ ਉਹਨਾਂ ਨਾਲ ਖੋਹਾਂ, ਲੁੱਟਾਂ, ਉਹਨਾਂ ਤੇ ਗੋਲੀਆਂ ਚੱਲਣੀਆਂ, ਹੁਣ ਤੇ ਥਾਣਿਆਂ ਦੇ ਵਿੱਚ ਗ੍ਰਨੇਡ ਦੇ ਹਮਲੇ ਤੱਕ ਹੋਣ ਲੱਗ ਗਏ। ਜਿਹੜੀ ਸੇਵਾਵਾਂ ਅਸੀਂ ਐਂਬੂਲੈਂਸ ਦੀ ਕਰ ਰਹੇ ਹਾਂ ਤੇ ਆਲਰੇਡੀ ਸ਼ੁਰੂ ਹੋ ਚੁੱਕੀਆਂ ਨੇ। ਜੀ। ਜਿਹੜੇ ਵੀ ਲੋੜਵੰਦ ਕਿਸੇ ਨੂੰ ਲੋੜ ਪੈਂਦੀ ਹੈ, ਜੀ, ਤੇ ਉਹ ਇੱਥੇ ਫੋਨ ਕਰਕੇ ਇਹਦੀ ਬਿਲਕੁਲ ਮੁਫਤ ਸੇਵਾ ਜਿਹੜੀ ਐਂਬੂਲੈਂਸ ਦੀ, ਉਹਦਾ ਲਾਹਾ ਪਹਿਲੇ ਤੋਂ ਹੀ ਚੱਕ ਰਹੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਗ੍ਰੀਨ ਸਿਟੀ ਸਮਾਣਾ ਤੋਂ ਦੇਖ ਰਹੇ ਹੋ, ਜਿੱਥੇ ਕਿ ਅੱਜ ਪ੍ਰਧਾਨ ਗੁਰਚਰਨ ਸਿੰਘ ਦੇ ਭਾਣਜਾ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਮਨਜਿੰਦਰ ਸਿੰਘ ਸਿਰਸਾ ਦੇ ਛੋਟੇ ਬ੍ਰਦਰ ਭੁਪਿੰਦਰ ਸਿੰਘ ਗਿੰਨੀ ਪਹੁੰਚੇ ਹੋਏ ਨੇ ਔਰ ਉਹਨਾਂ ਵੱਲੋਂ ਪਿਛਲੇ ਦਿਨੀਂ ਸਮਾਣਾ ਇਲਾਕੇ ਨੂੰ ਇੱਕ ਐਂਬੂਲੈਂਸ ਜਿਹੜੀ ਹੈ ਇਲਾਕੇ ਦੀ ਸੇਵਾ ਵਾਸਤੇ ਨੂੰ ਭੇਂਟ ਕੀਤੀ ਗਈ। ਆਪਾਂ ਗੱਲਬਾਤ ਕਰਦੇ ਹਾਂ ਭੁਪਿੰਦਰ ਸਿੰਘ ਗਿੰਨੀ ਹੋਰਾਂ ਨਾਲ। ਜੇ ਗੱਲ ਕਰੀਏ ਤਾਂ ਹਰ ਤੀਜੇ ਦਿਨ ਐਨਕਾਊਂਟਰ ਹੋ ਰਿਹਾ, ਕਿਵੇਂ ਦੇਖਦੇ ਹੋ ਲਾਅ ਐਂਡ ਆਰਡਰ ਦੀ ਸਥਿਤੀ ਨੂੰ?
ਜਿਹੜੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ ਨਾ, ਉਹ ਤੇ ਇੱਕ ਨਾਮ ਦੀ ਰਹਿ ਗਈ ਹੈ ਤੇ ਲਾਅ ਐਂਡ ਆਰਡਰ ਇੱਥੇ ਤਾਰ-ਤਾਰ ਕੀਤਾ ਹੋਇਆ ਹੈ। ਜਿਸ ਦਿਨ ਦੀ ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਆਈ ਹੈ, ਜੀ। ਮੈਂ ਕਹਿੰਦਾ ਆਮ ਆਦਮੀ ਨਹੀਂ ਹੈ, ਆਪਦਾ ਹੈ। ਜੀ। ਜਿਸ ਤਰ੍ਹਾਂ ਇਸ ਆਪਦਾ ਨੂੰ ਅਸੀਂ ਦਿੱਲੀ ਤੋਂ ਭਜਾਇਆ, ਹੁਣ ਪੰਜਾਬ ਤੋਂ ਭਜਾਉਣ ਦੀ ਵਾਰੀ ਆ ਗਈ ਹੈ। ਜੀ। ਕਿਉਂਕਿ ਆਏ ਦਿਨ ਇੰਡਸਟਰੀਲਿਸਟ ਜਿਹੜੇ ਨੇ, ਉਹ ਇੱਥੇ ਸੇਫ ਨਹੀਂ ਹੈਗੇ। ਜੀ। ਵਪਾਰੀ ਕੋਈ ਸੇਫ ਨਹੀਂ ਹੈਗਾ। ਜੀ। ਆਏ ਦਿਨ ਉਹਨਾਂ ਨਾਲ ਖੋਹਾਂ, ਲੁੱਟਾਂ, ਉਹਨਾਂ ਤੇ ਗੋਲੀਆਂ ਚੱਲਣੀਆਂ, ਹੁਣ ਤੇ ਥਾਣਿਆਂ ਦੇ ਵਿੱਚ ਗ੍ਰਨੇਡ ਦੇ ਹਮਲੇ ਤੱਕ ਹੋਣ ਲੱਗ ਗਏ। ਜੀ। ਪਹਿਲਾਂ ਵੀ ਕੁਝ ਟਾਈਮ ਪਹਿਲੇ ਪੰਜਾਬ ਦੇ ਵਿੱਚ ਇੱਕ ਰਾਕੇਟ ਲਾਂਚਰ ਨਾਲ ਹਮਲਾ ਕੀਤਾ ਗਿਆ ਸੀ ਥਾਣੇ ਵਿੱਚ।
ਹਾਂਜੀ, ਹਾਂਜੀ।
ਤੁਸੀਂ ਦੇਖੋ ਕਿ ਗਾਇਕ ਇੱਥੇ ਸੇਫ ਨਹੀਂ, ਵਪਾਰੀ ਇੱਥੇ ਸੇਫ ਨਹੀਂ, ਬਿਜ਼ਨਸਮੈਨ ਇੱਥੇ ਸੇਫ ਨਹੀਂ, ਕੋਈ ਇੱਥੇ ਜਿਹੜਾ ਹੈ ਸੇਫ ਨਹੀਂ ਹੈਗਾ। ਜੀ। ਤੇ ਲਾਅ ਐਂਡ ਆਰਡਰ ਦਾ ਸਿਰਫ ਇੱਕ ਨਾਮ ਦੀ ਹੀ ਇੱਥੇ ਚੀਜ਼ ਰਹਿ ਗਈ ਹੈ। ਜੀ। ਅਸੀਂ ਵੀ ਬਚਪਨ ਤੋਂ ਪੰਜਾਬ ਵਿੱਚ ਇੱਥੇ ਰਹਿ ਰਹੇ ਹਾਂ, ਵਿਚਰਦੇ ਹਾਂ, ਮੇਰੇ ਨਾਨਕੇ, ਮੇਰੇ ਸਾਰੇ ਪਰਿਵਾਰ ਇੱਥੇ ਹੈਗੇ ਨੇ। ਜੀ। ਲੇਕਿਨ ਇੰਨਾ ਬੁਰਾ ਹਾਲ ਨਹੀਂ ਸੀ ਵੇਖਿਆ ਜੋ ਹੁਣ ਹੋ ਰਿਹਾ। ਆਏ ਦਿਨ ਕਤਲ, ਆਏ ਦਿਨ ਇੱਥੇ ਜੋ ਵੀ ਇਹ ਹਮਲੇ ਲੋਕਾਂ ਤੇ ਹੋ ਰਹੇ ਨੇ, ਬਿਲਕੁਲ ਸੇਫ ਨਹੀਂ ਹੈ ਪੰਜਾਬ ਤੇ ਹੁਣ ਬਿਲਕੁਲ ਸੇਫ ਨਹੀਂ ਰਿਹਾ ਰਹਿਣ ਲਈ।
ਔਰ ਪਿਛਲੇ ਦਿਨੀਂ ਬਾਦਸ਼ਾਹਪੁਰ ਵਿਖੇ ਪੁਲਿਸ ਚੌਂਕੀ ਦੇ ਵਿੱਚ ਗ੍ਰਨੇਡ ਹਮਲਾ ਦਾ ਹੋ ਜਾਣਾ, ਇਹ ਕਿਹੜੀਆਂ ਗੱਲਾਂ ਵੱਲ ਇਸ਼ਾਰਾ ਹੈ ਸਰ?
ਇਹ ਗੱਲਾਂ ਦਾ ਇਸ਼ਾਰਾ ਸਾਨੂੰ ਤੇ ਇਹ ਲੱਗ ਰਿਹਾ ਕਿ ਹੁਣ ਆਮ ਆਦਮੀ ਨੂੰ ਪਤਾ ਅਸੀਂ ਤੇ ਫੇਲ ਹੋ ਚੁੱਕੇ ਹਾਂ ਤੇ ਹੁਣ ਇਹ ਡਰ ਦੀ ਰਾਜਨੀਤੀ ਫੈਲਾਉਣਾ ਚਾਹ ਰਹੇ ਨੇ। ਇਹ ਲੋਕਾਂ ਦੇ ਵਿੱਚ ਜਿਸ ਦਿਨ ਤੋਂ ਆਏ ਨੇ, ਇਹਨਾਂ ਦੇ ਗੈਂਗਸਟਰਾਂ ਨਾਲ ਤਾਲੁਕਾਤ ਨੇ, ਨਸ਼ੇ ਦੇ ਵਪਾਰੀਆਂ ਨਾਲ ਇਹਨਾਂ ਦੇ ਤਾਲੁਕਾਤ ਨੇ। ਆਮ ਆਦਮੀ ਪਾਰਟੀ ਦਾ ਇੱਕ ਸਰਪੰਚ ਜਿਹਦੇ ਘਰ ਰੇਡ ਪੈਂਦੀ ਹੈ, ਉਹਦੇ ਘਰੋਂ ਸਾਰੇ ਨਸ਼ੇ ਫੜੇ ਜਾਂਦੇ ਨੇ, ਹਜੇ ਤੱਕ ਉਹਨੂੰ ਅੰਦਰ ਨਹੀਂ ਕੀਤਾ ਗਿਆ। ਸਮਾਣੇ ਦੀ ਗੱਲ ਕਰੀਏ, ਥਾਣਿਆਂ ਉੱਥੇ ਗ੍ਰਨੇਡ ਨਾਲ ਹਮਲੇ ਹੋ ਰਹੇ ਨੇ। ਮੁਰਾਦਪੁਰਾ ਪਿੰਡ ਸਾਡੇ ਜਿਹੜਾ ਲਾਗੇ ਪੈਂਦਾ, ਨਸ਼ੇ ਦਾ ਸਾਰਿਆਂ ਨਾਲੋਂ ਵੱਡਾ ਗੜ੍ਹ ਹੈ। ਉੱਥੇ ਦੇ ਨਸ਼ੇ ਤਸਕਰਾਂ ਦੇ ਇੱਥੇ ਦੇ ਐਮਐਲਏਆਂ ਨਾਲ ਉਹਨਾਂ ਦੇ ਪਰਿਵਾਰਿਕ ਸਾਂਝਾਂ ਨੇ, ਉਹਨਾਂ ਦੀਆਂ ਤਸਵੀਰਾਂ ਇੱਕ ਦੂਜਿਆਂ ਨਾਲ, ਉਹਨਾਂ ਦੇ ਘਰ ਆਣ ਜਾਣ ਇੱਕ ਦੂਜੇ ਨਾਲ। ਮਨੋਰੰਜਨ ਕਾਲੀਆ ਜੀ ਦੇ ਘਰ ਜਿਹੜਾ ਬੀਤੀ ਰਾਤ ਇਹ ਹਮਲਾ ਹੋਇਆ ਸੀ, ਇਹਦੀ ਪੂਰੀ ਨਿਖੇਧੀ ਕਰਦੇ ਹਾਂ। ਇਹ ਇਹੀ ਦਿਖਾਣਾ ਚਾਹੁੰਦੇ ਹਾਂ ਪਹਿਲੇ ਵੀ ਸਿੱਧੂ ਮੂਸੇਵਾਲੇ ਦਾ ਵੀ ਕਤਲ ਹੋਇਆ, ਡੀਐਸਪੀਆਂ ਦੇ ਉੱਤੇ ਗੋਲੀਆਂ ਚੱਲੀਆਂ।
ਗਿੰਨੀ ਜੀ, ਪੰਜਾਬ ਦੇ ਨੌਜਵਾਨਾਂ ਨੂੰ, ਨਵੀਂ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਪੰਜਾਬ ਦੇ ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ, ਤੁਸੀਂ ਹਰ ਪਾਰਟੀ ਨੂੰ ਦੇਖ ਲਿਆ, ਹਰ ਤਰ੍ਹਾਂ ਦਾ ਤੁਸੀਂ ਬੰਦਾ ਇਹਨਾਂ ਦਾ ਅਜ਼ਮਾ ਕੇ ਵੇਖ ਲਿਆ, ਜਿਹੜਾ ਸਾਡੇ ਨਾਲ ਝੂਠੇ ਵਾਅਦੇ ਕਰਕੇ ਇੱਥੇ ਦੀ ਸੱਤਾ ਜਿਨ੍ਹਾਂ ਨੇ ਹਥਿਆਈ ਜੀ। ਤੇ ਤੁਸੀਂ ਵੀ ਵਿਸ਼ਵਾਸ ਕੀਤਾ ਸੀ ਕਿ ਆ ਕੇ ਕੁਝ ਸਾਡਾ ਭਲਾ ਕਰਨਗੇ, ਕਿਸਾਨਾਂ ਦਾ ਭਲਾ ਕਰਨਗੇ, ਜਿਨ੍ਹਾਂ ਨੇ ਕਿਹਾ ਸੀ 5 ਮਿੰਟਾਂ ਵਿੱਚ ਅਸੀਂ ਐਮਐਸਪੀ ਦੇਵਾਂਗੇ ਕਿਸਾਨਾਂ ਨੂੰ। ਅੱਜ 3 ਸਾਲ ਹੋ ਗਏ ਨੇ, ਨਾ ਇਹਨਾਂ ਨੇ ਬੀਬੀਆਂ ਨਾਲ ਜੋ ਵਾਅਦੇ ਕੀਤੇ ਸੀ ਜੀ, ਉਹ ਪੂਰੇ ਕੀਤੇ, ਨਾ ਐਮਐਸਪੀ ਦੇ ਵਾਅਦੇ ਪੂਰੇ ਕੀਤੇ, ਨਾ ਕੋਈ ਹੋਰ ਵਾਅਦਾ ਪੂਰਾ ਕੀਤਾ। ਇੱਕ ਵਾਅਦਾ ਜਿਹੜਾ ਭਗਵੰਤ ਮਾਨ ਨੇ ਕੀਤਾ ਸੀ ਕਿ ਮੈਂ ਆਪਣੇ ਸਾਡੇ ਛੇਤੀ ਸਾਡੇ ਘਰ ਕਿਲਕਾਰੀਆਂ ਬੱਚੇ ਦੀ ਗੂੰਜਣਗੀਆਂ, ਕੋਈ ਵਾਅਦਾ ਪੰਜਾਬ ਦੇ ਨਾਲ ਖਾਲੀ ਪੂਰਾ ਕੀਤਾ, ਹੋਰ ਕੋਈ ਵਾਅਦਾ ਇੱਥੇ ਪੂਰਾ ਨਹੀਂ ਹੋਇਆ।
ਸੋ ਬਹੁਤ ਬਹੁਤ ਧੰਨਵਾਦ ਸਰ।